ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 8, 9, 10 ਮਈ ਪੰਜਾਬ ਦੇ ਮੌਸਮ ਦੀ ਕਿ ਆਉਣ ਵਾਲੇ 3 ਕੁ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਫੇਰ ਬਦਲ ਹੋ ਸਕਦਾ ਹੈ। ਸੋ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਇਸ ਵੀਡੀਓ ਦੇ ਜ਼ਰੀਏ ਸਾਂਝੀ ਕਰਾਂਗੇ। ਵੀਰੋ, ਅੱਜ ਸਵੇਰ ਤੋਂ ਲੈ ਕੇ ਤਕਰੀਬਨ 8 ਮਈ ਦੀ ਆਪਾਂ ਗੱਲ ਕਰੀਏ, ਜੋ ਹਵਾਵਾਂ ਦਾ ਪੈਟਰਨ ਆ ਵੀਰੋ, ਕੁੱਲ ਮਿਲਾ ਕੇ ਉਹ ਪੂਰਬ ਦਿਸ਼ਾ ਤੋਂ ਵੀ ਆਪਾਂ ਨੂੰ ਕੁਝ ਖੇਤਰਾਂ ਦੇ ਵਿੱਚ ਹਵਾ ਚੱਲਦੀਆਂ ਦੇਖਣ ਨੂੰ ਮਿਲੀਆਂ ਨੇ। ਵੀਰੋ, ਆਉਣ ਵਾਲੇ ਜੋ 3 ਦਿਨ ਹੋਣਗੇ, 3 ਦਿਨਾਂ ਵਿੱਚ ਜ਼ਿਆਦਾਤਰ ਅਸਾਰ ਪੂਰਬੀ ਹਵਾਵਾਂ ਚੱਲਣ ਦੇ ਬਣੇ ਹੋਏ ਨੇ, ਜੋ ਕਿ ਵੀਰੋ 9 ਤੇ 10 ਮਈ ਨੂੰ ਤੇ 8 ਮਈ ਨੂੰ ਬਦਲਵੇਂ ਰੂਪ ਦੇ ਵਿੱਚ ਵੀਰੋ ਜ਼ਿਆਦਾਤਰ ਸਮਾਂ ਪੂਰਬੀ ਹਵਾਵਾਂ ਆਪਾਂ ਨੂੰ ਚੱਲਦਿਆਂ ਦੇਖਣ ਨੂੰ ਮਿਲਣਗੀਆਂ। ਕੁਝ ਖੇਤਰਾਂ ਦੇ ਵਿੱਚ ਕੁਝ ਸਮੇਂ ਲਈ ਵੀਰੋ ਆਪਾਂ ਨੂੰ ਪੱਛਮੀ ਹਵਾਵਾਂ ਦਾ ਰੁੱਖ ਵੀ ਦੇਖਣ ਨੂੰ ਮਿਲੇਗਾ। ਇਹ ਵੀਰੋ ਪੂਰਬੀ ਹਵਾਵਾਂ ਚੱਲਣ ਦੇ ਕਾਰਨ ਆਉਂਦੇ 2-3 ਦਿਨਾਂ ਦੇ ਵਿੱਚ ਟੈਂਪਰੇਚਰ ਤਕਰੀਬਨ 41-42 ਡਿਗਰੀ ਦੇ ਆਸ-ਪਾਸ ਵੀਰੋ ਬਣਿਆ ਹੋਇਆ, ਜਿਸ ਦੇ ਕਾਰਨ ਨਮੀ ਵਾਲੀਆਂ ਹਵਾਵਾਂ ਜੋ ਹੋਣਗੀਆਂ, ਪੰਜਾਬ ਦੇ ਵਿੱਚ ਨਮੀ ਇਕੱਠੀ ਹੋਵੇਗੀ। ਤੇ ਫਿਰ ਵੀਰੋ 10 ਤਰੀਕ ਤੋਂ ਬਾਅਦ ਆਉਂਦੇ ਸਮੇਂ ਦੇ ਵਿੱਚ ਬੱਦਲਵਾਈ ਜਾਂ ਮੀਂਹ ਦਾ ਮਾਹੌਲ ਬਣੂਗਾ, ਜੋ ਕਿ 11, 12, 13 ਦੇ ਵਿੱਚ ਵੀਰੋ ਇੱਕ ਸਿਸਟਮ ਆਉਣ ਦੀ ਉਮੀਦ ਬਣੀ ਹੋਈ ਹੈ, ਜਿਸ ਦੇ ਕਾਰਨ ਪੰਜਾਬ ਦੇ ਆਪਾਂ ਨੂੰ 50 ਤੋਂ 60% ਖੇਤਰਾਂ ਦੇ ਵਿੱਚ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਹੁੰਦੀਆਂ ਦੇਖਣ ਨੂੰ ਮਿਲਣਗੀਆਂ। ਸੋ ਵੀਰੋ, ਇਹ ਸਿਸਟਮ ਦੇ ਚੱਲਦਿਆਂ ਤਕਰੀਬਨ ਜੋ ਇਹ 9, 10 ਪਰ ਮਈ ਦੇ ਦਿਨ ਹੋਣਗੇ ਵੀਰੋ, ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਦੁਪਹਿਰ ਤੋਂ ਬਾਅਦ ਅਚਾਨਕ ਗਰਜ ਚਮਕ ਵਾਲੇ ਬੱਦਲ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ, ਜਿਨ੍ਹਾਂ ਦੇ ਕਾਰਨ ਤੇਜ਼ ਹਵਾ, ਗਰਜ ਚਮਕ, ਕੁਛ ਸਮੇਂ ਲਈ ਵੀਰੋ ਤੇਜ਼ 10-20 ਮਿੰਟ ਲਈ ਛਾਟੇਦਾਰ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਟੁੱਟਵੇਂ ਰੂਪ ਦੇ ਵਿੱਚ ਕਿਸੇ ਕਿਸੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਬਾਕੀ ਵੀਰੋ, ਜੋ ਸਾਰੇ ਸਿਸਟਮ ਨੂੰ ਕਵਰ ਕਰੇਗਾ, ਉਹ ਸਿਸਟਮ ਤਕਰੀਬਨ 10 ਤੋਂ ਬਾਅਦ ਹੀ ਆਪਾਂ ਨੂੰ ਬਣਨ ਦੀ ਉਮੀਦ ਬਣੀ ਹੋਈ ਆ। ਉਦੋਂ ਤੱਕ ਲਈ ਵੀਰੋ ਇੱਕ ਵਾਰੀ ਆਪਾਂ ਜਾਣਕਾਰੀ ਤੌਰ 'ਤੇ ਕਹਿ ਦਈਏ ਕਿ 3 ਕੁ ਦਿਨ ਵੀਰੋ ਹਵਾਵਾਂ ਦਾ ਰੂਪ ਆ ਉਹ ਬਦਲਦਾ ਰਹੇਗਾ ਰੁੱਖ, ਅਤੇ ਬਾਕੀ ਵੀਰੋ ਬੱਦਲਵਾਈ ਹਲਕੀ ਫੁਲਕੀ ਦੁਪਹਿਰ ਤੋਂ ਬਾਅਦ ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਦੇਖਣ ਨੂੰ ਮਿਲੇਗੀ। ਵੀਰੋ, ਉਹ ਸਿਸਟਮ ਦੇ ਦੌਰਾਨ ਆਪਾਂ ਨੂੰ ਜਿਵੇਂ ਕੋਈ ਅਪਡੇਟ ਮਿਲੂਗੀ ਨੇੜੇ ਦਿਨਾਂ ਵਿੱਚ, ਆਪਾਂ ਫੇਰ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਸੋ ਵੀਰੋ, ਇੱਕ ਵਾਰੀ ਅਨੁਮਾਨ ਦੇ ਆਧਾਰ ਤੁਹਾਨੂੰ ਦੱਸ ਦਈਏ ਕਿ ਆਉਣ ਵਾਲੇ ਵੀਰੋ ਇਹ ਅੱਜ, ਕੱਲ੍ਹ ਅਤੇ ਪਰਸੋਂ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਹਲਕੀ ਫੁਲਕੀ ਬੱਦਲਵਾਈ, ਪੂਰਬੀ ਹਵਾਵਾਂ ਦਾ ਰੁੱਖ ਆਪਾਂ ਨੂੰ ਦੇਖਣ ਨੂੰ ਮਿਲੇਗਾ। ਹੋਰ ਕੋਈ ਜ਼ਿਆਦਾ ਵੱਡੀ ਮੌਸਮ ਦੇ ਵਿੱਚ ਤਬਦੀਲੀ ਵੀਰੋ ਅਸਾਰ ਨਹੀਂ ਹੋਣਗੇ। ਇੱਕਾ ਦੁੱਕਾ ਥਾਵਾਂ 'ਤੇ ਹਲਕੀ ਫੁਲਕੀ ਕਿਣਮਣ ਜਾਂ ਗਰਜ ਚਮਕ ਥੋੜ੍ਹੇ ਮੋਟੇ ਕੁਛ ਸਮੇਂ ਲਈ ਹੋ ਸਕਦੀ ਹੈ, ਪਰ ਕੋਈ ਐਡਾ ਸਿਸਟਮ ਨਹੀਂ ਹੈ ਜੋ ਕਿ ਸਾਰੇ ਪੰਜਾਬ ਨੂੰ ਕਵਰ ਕਰੇ। ਬਾਕੀ ਵੀਰੋ, ਜਿਵੇਂ ਜਿਵੇਂ ਦਿਨ ਨੇੜੇ ਆਉਣਗੇ, ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਰਹਾਂਗੇ, ਕਿਉਂਕਿ ਵੀਰੋ ਨਰਮੇ ਦੀ ਬਿਜਾਈ ਦਾ ਸਮਾਂ ਹੈ, ਜ਼ਰੂਰੀ ਹੈ ਕਿ ਕਿਸਾਨ ਵੀਰਾਂ ਨੂੰ ਇੰਨੀ ਕੁ ਜਾਣਕਾਰੀ ਸਾਂਝੀ ਕੀਤੀ ਜਾਵੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।